ਤਕਰੀਬਨ 2 ਸਾਲ ਸੰਘਰਸ਼ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਕਿਸਾਨਾਂ ਦਾ ਚੱਲਿਆ, 2 ਸਾਲ। ਔਰ 700 ਤੋਂ ਉੱਪਰ ਜਿਹੜੇ ਕਿਸਾਨ ਨੇ ਉੱਥੇ, 700 ਤੋਂ ਉੱਪਰ ਉਸ ਸੰਘਰਸ਼ ਦੇ ਵਿੱਚ ਜਿਹੜੇ ਆਪਣੀਆਂ ਜਾਨਾਂ ਗਵਾ ਗਏ। ਔਰ ਪੂਰੇ 700 ਕਿਸਾਨਾਂ ਦੇ ਸਾਰੇ ਪਰਿਵਾਰਾਂ ਨੂੰ ਅਕਾਲ ਕਾਲਜ ਕੌਂਸਲ ਨੇ ਪਰਸਨਲੀ ਤੌਰ ਤੇ ਮਿਲ ਮਿਲ ਕੇ ਕਿਹਾ ਕਿ ਉਹ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਜਾਨਾਂ ਇਸ ਐਜੀਟੇਸ਼ਨ ਵਿੱਚ ਗਵਾ ਗਏ, ਉਹਨਾਂ ਦੇ ਬੱਚਿਆਂ ਦੀ ਸਾਰੀ ਵਿੱਦਿਆ ਅਕਾਲ ਕਾਲਜ ਕੌਂਸਲ ਨੇ ਉਹਨਾਂ ਨੂੰ ਆਫਰ ਦਿੱਤੀ ਹੈ ਕਿ ਤੁਹਾਡੇ ਕੋਈ ਵੀ ਕਿਸਾਨ ਦਾ ਬੱਚਾ ਜਿਹੜਾ ਪੜ੍ਹਨ ਦੇ ਯੋਗ ਹੈ, ਪੜ੍ਹ ਰਿਹਾ ਹੈ, ਤੁਸੀਂ ਸਾਡੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਓ, ਉਹਨਾਂ ਦੀ ਕੋਈ ਫੀਸ ਨਹੀਂ, ਉਹਨਾਂ ਦੀ ਰਹਿਣ ਦਾ ਖਰਚਾ ਨਹੀਂ ਲਿਆ ਜਾਏਗਾ। ਔਰ ਅੱਜ ਉਹਨਾਂ 700 ਕਿਸਾਨਾਂ ਦੇ ਵਿੱਚੋਂ 40 ਬੱਚੇ ਸਾਡੇ ਲਵੇ ਉਹਨਾਂ ਕਿਸਾਨਾਂ ਦੇ ਵੀ ਪੜ੍ਹ ਰਹੇ ਨੇ, ਜਿਹੜੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਜਾਨਾਂ ਗਵਾ ਗਏ। ਔਰ ਉਹਨਾਂ ਪਰਿਵਾਰਾਂ ਨੂੰ ਕੁਝ ਰੁਜ਼ਗਾਰ ਦੇ ਸਾਧਨ ਵੀ ਬਣਾ ਕੇ ਅਸੀਂ ਦਿੱਤੇ ਹੈਗੇ, ਜੋ ਵੀ ਪਰਿਵਾਰ ਦੇ ਵਿੱਚ ਜੋ ਰੁਜ਼ਗਾਰ ਚੱਲ ਸਕਦਾ ਹੈ, ਉਹਨਾਂ ਦਾ ਮਾਇਕ ਤੌਰ ਤੇ ਉਹਨਾਂ ਦੀ ਸਹਾਇਤਾ ਕਰਨ ਦੇ ਲਈ। ਔਰ 12 ਵਿੱਦਿਅਕ ਅਦਾਰੇ ਜਿਹੜੇ ਮਸਤੂਆਣਾ ਸਾਹਿਬ ਚੱਲ ਰਹੇ ਨੇ, ਹਰ ਤਰ੍ਹਾਂ ਦੀ ਵਿੱਦਿਆ ਹੈ ਉੱਥੇ, ਮੈਡੀਕਲ ਵਿੱਦਿਆ ਹੈ, ਡੀ ਫਾਰਮੇਸੀ ਹੈ, ਬੀ ਫਾਰਮੇਸੀ ਹੈ, ਐਮ ਫਾਰਮੇਸੀ ਹੈ, ਬੀਐਡ ਕਾਲਜ ਹੈ, ਐਮਐਡ ਕਾਲਜ ਹੈ, ਬੀਐਸਸੀ ਦੀਆਂ ਕਲਾਸਾਂ ਨੇ, ਅਕਾਲ ਡਿਗਰੀ ਕਾਲਜ ਹੈ ਔਰ ਕੰਪਿਊਟਰ ਐਜੂਕੇਸ਼ਨ ਹੈ, ਸਪੋਰਟਸ ਐਜੂਕੇਸ਼ਨ ਹੈ, ਫਿਜ਼ੀਕਲ ਕਾਲਜ ਹੈ, ਇੰਗਲਿਸ਼ ਮੀਡੀਅਮ ਨਰਸਰੀ ਟੂ 11th ਬੱਚਿਆਂ ਦੀ ਇੰਗਲਿਸ਼ ਮੀਡੀਅਮ ਅਕੈਡਮੀ ਹੈ, ਪੰਜਾਬੀ ਮੀਡੀਅਮ ਸਕੂਲ ਹੈ। ਜਿਸ ਵੀ ਖੇਤਰ ਦੇ ਵਿੱਚ ਬੱਚਾ ਵਿੱਦਿਆ ਲੈਣੀ ਚਾਹੇ, ਸਪੋਰਟਸ ਦੀ ਲੈਣੀ ਚਾਹੇ, ਸਪੋਰਟਸ ਵਾਲੇ ਪਾਸੇ ਜਾਵੇ, ਕੰਪਿਊਟਰ ਵਾਲੇ ਪਾਸੇ ਜਾਵੇ, ਮੈਡੀਕਲ ਲਾਈਨ ਵਾਲੇ ਪਾਸੇ ਜਾਵੇ, ਹਰ ਤਰ੍ਹਾਂ ਦੀ ਵਿੱਦਿਆ ਜਿਹੜੀ ਮਸਤੂਆਣਾ ਸਾਹਿਬ ਅਕਾਲ ਕਾਲਜ ਕੌਂਸਲ ਸੰਤ ਬਾਬਾ ਅਤਰ ਸਿੰਘ ਜੀ ਦੀ ਕਿਰਪਾ ਦੇ ਨਾਲ ਮੁਹੱਈਆ ਕਰਵਾ ਰਹੀ ਹੈ। ਔਰ ਪਿਛਲੇ ਦਿਨੀਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ।